ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਸਰਾਂਵਾਲੀ। ਸਰਾਂਵਾਲੀ ਪਿੰਡ ਦੇ ਵਿੱਚ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਝੋਟੀ ਪਹਿਲਾ ਸੂਆ ਤਾਜੀ ਸੂਈ ਸਵਾਈ ਤੁਹਾਨੂੰ ਵਿਖਾਉਣੀ ਆ ਲੇਵੇ ਵਾਲੀ। ਸੀਲ ਠੰਡੀ ਇੰਨੀ ਕੁ ਜ਼ਿਆਦੀ ਆ ਵੀ ਇਹਨੂੰ ਕਰਮ ਵਾਲੀ ਨੂੰ ਤੀਜਾ ਕੋ ਨਹੀਂ ਹਜੇ ਸੂਈ ਨੂੰ ਆ, ਤੇ ਜਿਵੇਂ ਮਰਜ਼ੀ ਕੋਈ ਇਹਦੇ ਥੱਲੇ ਬੈਠਾ ਰਵੇ ਨਾ ਬੈਠਾ ਰਵੇ, ਕੋਈ ਨਿੰਦ ਵਿਚਾਰੀ ਨਹੀਂ ਆ। ਦੀਪ ਆਪਣਾ ਹੱਥ ਲਾ ਰਿਹਾ, ਇਹਨੂੰ ਵੇਖ ਲਓ ਤੁਸੀਂ ਥਣਾਂ ਥੁਣਾਂ ਨੂੰ, ਤੇ ਇਹਨੂੰ ਕੋਈ ਪਰਵਾਹ ਨਹੀਂ ਕਰਮ ਵਾਲੀ ਨੂੰ। ਵੀ ਕਹਿਣ ਤੋਂ ਭਾਵ ਇਹ ਆ ਵੀ ਚੋਣ ਵਾਲੇ ਦੇ ਲਈ ਗਹਿਣਾ ਚੀਜ਼ ਆ। ਆਓ ਕਰਦੇ ਆਂ ਦੀ ਡਿਟੇਲ ਜਾਣਦੇ ਆਪਾਂ। ਆਪਣੇ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ, ਵਧੀਆ ਜੀ।
ਪਹਿਲਾਂ ਤਾਂ ਤੈਨੂੰ ਨਵੇਂ ਸਾਲ ਦੀਆਂ ਮੁਬਾਰਕਾਂ।
ਤੁਹਾਨੂੰ ਵੀ ਬਹੁਤ, ਸਾਰੇ ਸਰੋਤਿਆਂ ਨੂੰ ਵੀ ਬਹੁਤ ਬਹੁਤ ਵਧਾਈਆਂ।
ਠੀਕ ਆ। ਅੱਛਾ ਆਪਣੇ ਬਾਈ, ਗੱਲ ਇਹ ਆ ਨਵੇਂ ਸਾਲ ਤੇ ਕੁਝ ਨਵੀਂ ਸੋਚ ਦੇ ਨਾਲ ਚੱਲਣਾ ਆਪਾਂ, ਠੀਕ ਆ?
ਹਾਂਜੀ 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 ਹਾਂਜੀ
ਤੁਹਾਡੇ ਵੀ ਭਰਾਵਾਂ ਨੂੰ ਸੋਚਣਾ ਪੈਣਾ, ਆਪਾਂ ਨੂੰ ਵੀ ਸੋਚਣਾ।
ਹਾਂਜੀ ਹਾਂਜੀ
ਗੱਲ ਉਨੀ ਕੁ ਕਰਿਆ ਕਰਨੀ ਆ ਜਿੰਨੀ ਕੁ ਗੱਲ ਤੇ ਆਪਾਂ ਖਰੇ ਉਤਰ, ਹਨਾ?
ਖਰੇ ਉਤਰਨਾ। ਹਾਂ ਆ ਠੀਕ ਹੈ, ਬਾਹਲਾ ਉੱਲਾ ਨਾ ਰੱਖੋ।
ਕਿਉਂਕਿ ਹਾਂ, ਬਾਹਲਾ ਉੱਲਾ ਨਾ ਰੱਖੋ, ਬਾਹਲਾ ਦੁੱਧ ਦਾ ਝੂਠ ਨਾ ਮਾਰੋ।
ਹਾਂ ਮਾਰੋ।
ਜਦੋਂ ਅਗਲਾ ਸੌ ਕਿਲੋਮੀਟਰ ਤੋਂ ਚੱਲ ਕੇ ਆ ਜੇ ਤੇ ਨਿਕਲੇ ਦਸੀਏ ਬਾਰਾਂ ਨਿਕਲੇ ਅੱਠ, ਉਹ ਸਵਾਦ ਨਹੀਂ ਆਉਂਦਾ, ਹਨਾ?
ਹਾਂ ਹਾਂਜੀ ਹਾਂ ਹਾਂ ਨਹੀਂ ਨਹੀਂ ਠੀਕ ਹੈ ਗੱਲ। ਆਪਣਾ ਤੁਸੀਂ ਦੱਸ ਦਿਓ, ਹਜੇ ਤਾਈਂ ਆਪਣਾ ਲਾਂਭਾ ਆਇਆ?
ਨਹੀਂ ਆਇਆ ਬਈ, ਹਾਂ ਹਾਂ ਨਹੀਂ ਆਇਆ। ਅੱਜ ਆਪਣੇ ਬਈ ਫਿਰ ਝੋਟੀ ਕਮਾਲ ਆ ਹੈ, ਪਹਿਲਣੀ ਆ ਬਈ,
ਹਾਂ ਬਿਲਕੁਲ ਨਹੀਂ। ਹਾਂ ਬਹੁਤ ਚੰਗੀ ਝੋਟੀ ਬਾਈ। ਇਹ ਪਹਿਲਾਂ ਨਹੀਂ ਮੈਨੂੰ ਲੱਗਦਾ ਅਸੀਂ ਵੇਖੇ ਨਹੀਂ ਵੈਸੇ, ਦੰਦਾਂ 'ਚ ਹੀ ਆਉਂ।
ਠੀਕ ਹੈ। ਅੱਛਾ ਬਈ ਆਪਣੇ ਫਿਰ ਇਹ ਤੀਜਾ ਦਿਨ ਹੋ ਗਿਆ ਸੂਈ ਨੂੰ, ਕਿੱਡਾ ਦੁੱਧ ਤਿਆਰ ਹੋਊਗਾ ਬਾਈ?
ਹਾਂਜੀ ਹਾਂਜੀ ਦੁੱਧ ਬਾਈ ਮੰਨ ਲਓ ਨੌ ਕਿਲੋ ਜਮਾਂ ਐਨ ਬੋਲਾ ਤਿਆਰ ਹੈ, ਕੰਡੇ ਲਾਉਂਦੀ ਜਮਾਂ ਨੌ ਕਿਲੋ।
ਐਨ ਕੰਡੇ ਲਾਉਂਦੀ ਆ ਹੈ। ਠੀਕ ਆ ਬਾਈ, ਠੀਕ ਆ। ਚਵਾਈ ਚੁਈ ਕਿਵੇਂ ਲੱਗੀ ਆ?
ਹਾਂ ਹਾਂਜੀ ਚਵਾਈ ਚੂਈ ਵਧੀਆ ਹੀ ਇੱਕ ਨੰਬਰ ਜਮਾਂ।
ਇੱਕ ਨੰਬਰ ਆ। ਜੇ ਕੋਈ ਆਖੇ ਵੀ ਘਰੇ ਰੱਖਣ ਵਾਲਾ ਭਰਾ ਆਪਣਾ,
ਹਾਂਜੀ ਹਾਂ ਘਰੇ ਰੱਖਣ ਵਾਲਾ ਬਾਈ ਜਿਵੇਂ ਮਰਜ਼ੀ ਆ ਵੇਖ ਲਓ ਵੀ ਐਦੂ ਸੀਲ ਮੱਝ ਨਹੀਂ ਹੋ ਸਕਦੀ। ਲੈ ਇੱਧਰ ਵੇਖ ਲਓ, ਲੈ ਲੈ
ਹੂੰ ਹੂੰ ਧਾਰਾਂ ਮਾਰਦੇ ਦੋ ਦੋ ਯਾਰ।
ਐ ਕੋਈ ਮਾਰਦੇ ਮੰਨ ਲਓ
ਹੂੰ ਨਹੀਂ ਠੀਕ ਹੈ, ਆਪਣੇ ਦੂਜੇ ਦੇ ਹੀ ਮਾਰਦੇ ਬਾਈ। ਵਾਕਿਆ ਹੀ ਯਾਰ ਜਿਵੇਂ ਝੋਟੀ ਪਹਿਲਣਾ ਹਨਾ।
ਜਮਾਂ ਹੀ ਨਹੀਂ ਆ, ਭੋਰਾ ਵੀ ਨਹੀਂ ਕੋਈ ਨਿੰਦ ਵਿਚਾਰ ਹੀ ਨਹੀਂ ਕੱਟੀ ਨੂੰ ਯਾਰ।
ਹੂੰ ਤੇ ਹੁੰਦੀਆਂ ਕਿਤੇ ਸਾਡੀਆਂ ਮਈਆਂ ਤੇ ਹੁਣ ਖੋਲੀ ਤਾਂ ਦੂਜੇ ਪਾਸੇ ਹੋਣੀਆਂ ਸੀ।
ਹਾਂ ਇੰਨੀ ਸੀਲ ਨਹੀਂ ਆਪਾਂ ਵੇਖੀ ਕਿਤੇ।
ਹਾਂ ਹੂੰ ਹੂੰ ਠੀਕ।
ਆ ਵੇਲਾ ਹੱਥ ਲਾਏ ਨਾ ਉਦੋਂ ਮੈਂ ਮਾ- ਸਾਫ਼ ਕੀਤੀ ਆ ਤੇ ਪੱਥ ਮੇ ਆਈ ਮਾੜੇ ਜਿਹੇ ਨਾਲ ਹੀ।
ਆਪਣੇ ਰੇਟ ਹੁਣ ਇਹ ਨਾ ਵਸੀਲ ਆ ਤੇ ਤੂੰ ਆਖੇ ਵੀ ਮੈਂ ਕੰਧ ਨਾਲ ਲਵਾ ਦਿਆਂ ਗੋਡੜੀਆਂ।
ਰੇਟ ਬਾਈ ਹਾਂ ਨਹੀਂ ਨਹੀਂ ਉਹ ਨਹੀਂ, ਉਹ ਮੈਂ ਰੇਟ ਤਾਂ ਆਪਣਾ ਸਵਾ ਲੱਖ ਆ, ਇੱਕ ਵੀਹ ਦੀ ਦੇ ਦਿਆਂਗੇ ਆਪਾਂ।
ਹਾਂ ਇੱਕ ਵੀਹ ਦੀ ਦੇ ਦਿਆਂਗੇ, ਥੋੜਾ ਜਿਹਾ ਲਾਡ ਪਿਆਰ ਹੋਰ ਕਰਦੀ ਕਿੰਨਾ?
ਹਾਂ ਕਰ ਦਿਆਂਗੇ, ਕੋਈ ਨਹੀਂ, ਵਾਟ ਦੇ ਹਿਸਾਬ ਨਾਲ ਆ, ਜੇ ਜ਼ਿਆਦਾ ਵਾਟ ਹੋਊ ਜ਼ਿਆਦਾ ਕਰ ਦਿਆਂਗੇ, ਕੋਈ ਗੱਲ
ਠੀਕ ਹੂੰ ਠੀਕ ਆ। ਅੱਛਾ ਜੇ ਕੋਈ ਕਹੇ ਵੀ ਯਾਰ ਵੀ ਮੰਨ ਲਾ ਵੀ ਨਵਾਂ ਸਾਲ ਆ ਤੇ ਨਵੇਂ ਸਾਲ ਸਾਨੂੰ ਪਹੁੰਚ ਕਰ ਦਿਓ, ਉਹ ਜਿਹਾ ਸੌਦਾ ਵੀ ਹੋ ਜਾਊਗਾ।
ਪਹੁੰਚ ਵੀ ਕਰ ਦਿਆਂਗੇ ਆਪਾਂ, ਇੱਕ ਵੀਹ ਤੋਂ ਪਹੁੰਚ ਕਰ ਦਿਆਂਗੇ, ਸੌ ਕਿਲੋਮੀਟਰ ਤੱਕ ਕਰ ਦਿਆਂਗੇ।
ਠੀਕ ਹੈ, ਸੌ ਕਿਲੋਮੀਟਰ, ਸੌ ਕਿਲੋਮੀਟਰ ਦੇ।
ਹਾਂ ਕੋਈ ਚੱਕਰ ਨਹੀਂ।
ਚੱਲ ਠੀਕ ਹੈ, ਤੋਰੀ ਬਾਈ ਕੱਢੀ ਪਾਰ ਨੂੰ ਮਾੜਾ।
ਹਾਂ
ਲੈ ਵੀ ਮਿੱਤਰੋ, ਹੁਣ ਤਾਂ ਗੱਲ ਜਮਾਂ ਟਿਕਾਣੇ ਹੋ ਗਈ, ਪੈਸੇ ਹੀ ਦੇਣੇ ਤੁਸੀਂ ਤੇ ਪੈਸੇ। ਹਾਂ ਇੱਕ ਗੱਲ ਹੋਰ ਆ, ਘਰ ਤੋਂ ਬਾਹਰ ਹੋਈ ਚੀਜ਼ ਦੀ ਬਈ ਆਪਣੇ ਚੈਨਲ ਦੀ ਕੋਈ ਗਰੰਟੀ ਨਹੀਂ ਹੋਊਗੀ ਨਾ ਮਾਲਕ ਦੀ।
ਹਾਂ ਹਾਂ ਆਪਦੀ ਤਸੱਲੀ ਕਰੋ, ਦੋ ਟਾਈਮ ਚੋਵੋ।
ਹਾਂ ਹਾਂ ਘਰ ਤੋਂ ਬਾਹਰ ਹੋਏ ਪਸ਼ੂ ਦੀ ਨਾ ਚੈਨਲ ਦੀ ਗਰੰਟੀ ਹੋਊਗੀ ਤੇ ਨਾ ਮਾਲਕ ਦੀ ਹੋਊਗੀ, ਕਿਉਂਕਿ ਮੈਨੂੰ ਕੱਲ ਇੱਕ ਫੀਲ ਹੋਈ ਗੱਲ, ਇੱਕ ਬੰਦਾ ਵੀਹਾਂ ਬਾਈਆਂ ਦਿਨਾਂ ਬਾਅਦ ਮੱਝ ਲੈ ਕੇ ਗਏ ਨੂੰ ਹੋ ਗਿਆ ਤਾਂ ਵੀਹਾਂ ਬਾਈਆਂ ਦਿਨਾਂ ਬਾਅਦ ਕਹੀ ਜਾਵੇ ਤੁਹਾਡੇ ਚੈਨਲ ਤੋਂ ਮੱਝ ਲਈ ਸੀ ਤੇ ਥਣਾ ਚੋਂ ਛੱਡੀਆਂ ਆਉਂਦੀਆਂ ਬਾਈ।
ਹਾਂ, ਉਹ ਤਾਂ ਬਾਈ ਗਾਂ ਦਾ ਕਿਸਮਤ ਹੁੰਦੀ ਆ ਆਪਦੀ ਆ।
ਕਈ ਵਾਰੀ ਬਾਈ ਇਹਨਾਂ ਕਰਮ ਵਾਲੀਆਂ ਦਾ ਮਟੈਟਸ ਉਹਨਾਂ ਦੇ ਕੋਲੇ ਹੋ ਗਈ ਜਾ ਕੇ, ਇਹਦੇ ਵਿੱਚ ਬਈ ਨਾ ਮਾਲਕ ਦਾ ਤੇ ਨਾ ਮੇਰਾ ਕਸੂਰ ਆ।
ਹਾਂ, ਇਹ ਚ ਨਹੀਂ ਕੋਈ ਕੋਈ ਬਾਈ ਕਸੂਰ, ਹਾਂ।
ਇਹ ਚੀਜ਼ ਨਹੀਂ ਹੁੰਦੀ ਭਾਈ, ਥੋੜੀਆਂ ਜਿਹੀਆਂ ਵੇਖਿਆ ਕਰੋ। ਅੱਛਾ, ਹੁਣ ਆ ਵੇਖੋ ਝੋਟੀ ਦੇ ਥਣਾਂ ਦਾ ਗੈਪ, ਥਣਾਂ ਦੀ ਬਣਾਵਟ, ਅੰਗਾ ਪੈਰਾਂ ਦੀ, ਆਰਾਂ ਦੀ ਝੋਟੀ।
ਹਾਂ, ਐਨ ਰਗ ਰਗ ਦਾ ਥਣ, ਦੂਰਾ ਥਣ ਲੱਗਾ ਝੋਟੀ।
ਹੂੰ, ਨਹੀਂ ਠੀਕ ਆ ਬਾਈ। ਤੇ ਹੁਣ ਦਾ ਮੁੱਲ ਵੀ ਦੱਸਤਾ, ਨੰਬਰ ਵੀ ਆਪਣੇ ਬਾਈ ਦੱਸ ਦੇ ਹੁਣ ਮੈਨੂੰ।
ਨੰਬਰ ਬਾਈ ਪਚੱਤਰ ਦੋ ਸੌ ਅਠਾਹਠ ਇਕਵੰਜਾ ਜ਼ੀਰੋ ਸੋਲਾਂ, ਅਠਾਹਠ, ਹਾਂ, ਇਕਵੰਜਾ ਜ਼ੀਰੋ ਸੋਲਾਂ, ਹਾਂ,
ਹੂੰ ਪਝੱਤਰ ਦੋ ਸੌ ਅਠਾਹਠ ਇਕਵੰਜਾ ਜ਼ੀਰੋ ਸੋਲਾਂ, ਪਝੱਤਰ ਦੋ ਸੌ ਅਠਾਹਠ ਇਕਵੰਜਾ ਜ਼ੀਰੋ ਸੋਲਾਂ ਬਾਈ ਦਾ ਨੰਬਰ ਆ।
ਸੋਲਾਂ, ਹਾਂਜੀ, ਹਾਂ ਹਾਂ।
ਇਸ ਨੰਬਰ ਤੇ ਕਰੋ ਬਾਈ ਦੇ ਨਾਲ ਗੱਲ ਤੇ ਹੱਲ ਮਸਲੇ ਦਾ ਫੋਨ ਤੇ ਹੋ ਜੂ ਹੱਲ। ਧੰਨਵਾਦ, ਸ਼ੁਕਰੀਆ।